ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਦੀ ਕੁਦਰਤ ਦੀ ਮਾਰ ਹੋਈ ਹੈ, ਨੁਕਸਾਨ ਹੋਇਆ ਹੈ। ਹਾਲਾਂਕਿ ਜੇ ਮੌਸਮ ਦੀ ਗੱਲ ਕਰੀਏ, ਅੱਜ ਤਾਂ ਸਵੇਰ ਤੋਂ ਹੀ ਧੁੱਪ ਨਿਕਲੀ ਹੋਈ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਰਡਰ, ਬਿਲਕੁਲ ਬਾਰਡਰ ਬੈਲਟ ਤੇ ਅ, ਜਿਹੜੇ ਪਿੰਡ ਨੇ ਉੱਥੇ ਜਾ ਕੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਔਰ ਨੁਕਸਾਨ ਕਿੰਨਾ ਕੁ ਹੋਇਆ ਹੈ, ਕਿੰਨਾ ਕੁ ਨੁਕਸਾਨ ਦਾ ਜਿਹੜਾ ਅ, ਕਹਿ ਸਕਦੇ ਹਾਂ ਕਿ ਘਰਾਂ ਤੇ ਘਰ ਤਾਂ ਚਲੇ ਗਏ, ਲੇਕਿਨ ਜਿਹੜੇ ਪਸ਼ੂ ਅਚਾਨਕ ਅਚਾਨਕ ਗਾਇਬ ਹੋ ਜਾਂਦੇ ਨੇ, ਜਿਹੜੇ ਡੈਰੀ ਫਾਰਮਸ ਨੇ, ਹੋਰ ਜਿਹੜੇ ਪੋਲਟਰੀ ਫਾਰਮਸ ਨੇ, ਉਹਨਾਂ ਦਾ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਔਰ ਲੋਕਾਂ ਦਾ ਘਰ ਤਾਂ ਤਬਾਹ ਹੋਇਆ ਹੀ ਹੈ, ਉਹਨਾਂ ਦਾ ਜਿਹੜਾ ਬਿਜ਼ਨਸ ਹੈ। ਹੁਣ ਤੁਸੀਂ ਦੇਖੋ, ਇਹ ਤ- ਇਹ ਤਸਵੀਰ ਨੇ ਪਿੰਡ ਅ, ਝੰਗੀ ਰੋਡ ਹੈ, ਤਲਵੰਡੀ ਅ, ਜਿਹੜਾ ਫਾਰਮ ਹਾਊਸ ਹੈ ਉਹਦਾ ਬਿਲਕੁਲ ਵਿਚਾਲੇ ਹੈ। ਇੱਥੇ ਦੋਵੇਂ ਤਿਵੇਂ ਪਾਸੇ ਦੀ ਮਾਰ ਪਈ ਹੈ। ਹੁਣ ਤੁਸੀਂ ਇੱਥੇ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ, ਇਹ ਸਭ ਤੋਂ ਜ਼ਿਆਦਾ ਇੱਥੇ ਅ, ਜਿਹੜਾ ਹੈਗਾ ਨੁਕਸਾਨ ਹੋਇਆ ਹੈ। ਪੱਚੀ ਤੋਂ ਵੀ ਜ਼ਿਆਦਾ ਜਿਹੜੇ ਪਸ਼ੂ ਨੇ ਉਹ ਅਚਾਨਕ ਗਾਇਬ ਹੋ ਗਏ, ਪੈ ਗਏ ਤੇ ਜਿਹੜੇ ਪੋਲਟਰੀ ਫਾਰਮ ਦੇ ਜਿਹੜੇ ਸੀਗੇ ਉਹ ਵੀ ਸਾਰਾ ਜਿਹੜਾ ਹੈਗਾ ਉਹ ਬਹਿ ਚੁੱਕੇ ਨੇ। ਯਾਨੀ ਕਿ ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਤਾਂ ਹੋਇਆ ਹੋਇਆ ਤੇ ਹੁਣ ਵੀ ਜਿਹੜਾ ਹੈਗਾ ਅ, ਜਿਹੜਾ ਨੁਕਸਾਨ ਹੈ। ਇੱਥੇ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇਸ ਵੇਲੇ ਜਾਈਏ ਕਿੱਥੇ, ਨੁਕਸਾਨ ਵੀ ਨਾਲ ਦੇ ਨਾਲ ਇਸ ਤਰ੍ਹਾਂ ਦੀ ਮਾਰ ਵੀ। ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਜਿੱਦਾਂ ਅਸੀਂ ਦੇਖ ਰਹੇ ਹਾਂ, ਕਿਉਂਕਿ ਕੌ- ਬਿਲਕੁਲ ਕੋਰੀਡੋਰ ਆਪਣਾ ਬਾਰਡਰ ਏਰੀਆ ਦੀ ਬੈਲਟ ਤੇ ਤੁਹਾਡਾ ਪਿੰਡ ਹੈ, ਨੁਕਸਾਨ ਕਿਸ ਤਰ੍ਹਾਂ ਹੋਇਆ, ਦੋਵੇਂ ਪਾਸੇ ਮਾਰ ਹੋਈ ਹੈ?
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਅਰਸ਼ਪ੍ਰੀਤ ਸਿੰਘ ਸਨ of Nishan Singh, ਪਿੰਡ ਤਲਵੰਡੀ ਹੁੰਦਾ ਤੋਂ। ਇਹ ਮੇਰਾ ਦਿਓਲ ਪੋਲਟਰੀ ਫਾਰਮ ਆ, ਦਿਓਲ ਡੇਅਰੀ ਫਾਰਮ ਆ। ਸਰ, ਜਦੋਂ ਪਾਣੀ ਆਇਆ ਨਾ, ਇਹ ਨਾਲਾਂ ਦੇ ਉੱਤੋਂ ਦੀ ਪਾਣੀ ਵਗਿਆ ਵਾ। ਮੇਰੇ ਕੋਲ ਤਰਵੰਜਾ ਡੰਗਰ ਸੀ, ਉਹਨਾਂ ਦੇ ਵਿੱਚੋਂ ਜਿਹੜੇ ਵੱਡੇ ਡੰਗਰ ਆ, ਪੰਜੀ ਡੰਗਰ ਜਿਹੜੇ ਆ ਨਾਲਾਂ ਤੋਂ ਪਾਰ ਰਾਤ ਨੂੰ ਹੋ ਗਏ ਨੇ।
ਯਾਨੀ ਕਿ ਪੱਚੀ ਡੰਗਰ ਗਾਇਬ।
ਹਾਂਜੀ, ਉਹਦੇ ਵਿੱਚ ਵੱਡੇ ਡੰਗਰ ਜਿਹੜੇ ਸੀ, ਅੱਠ ਮਹੀਆਂ ਸੀ ਵੱਡੀਆਂ ਤੇ ਛੇ ਗਾਈਆਂ ਸੀ ਵੱਡੀਆਂ, ਸੱਤ ਝੋਟੀਆਂ ਸੀ ਜਿਹੜੀਆਂ ਸੂਣ ਵਾਲੀਆਂ ਸੀ ਤੇ ਚਾਰ ਜਿਹੜੀਆਂ ਸੀ ਵਛੀਆਂ ਸੀ।
ਹੂੰ ਹੂੰ ਹੂੰ
ਹਾਂਜੀ ਸਰ, ਤੇ ਸਰ ਮੇਰਾ ਜਿਹੜਾ ਪੋਲਟਰੀ ਫਾਰਮ ਦੇ ਛੇ ਹਜ਼ਾਰ ਬਰਡ ਬਿਲਕੁਲ ਤਿਆਰ ਸੀ।
ਹੂੰ
ਮਾਲ ਤੇ ਚਲੋ ਮਰਿਆ ਮਰਿਆ, ਮੇਰਾ ਪੋਲਟਰੀ ਫਾਰਮ ਵੀ ਸਾਰਾ ਪਾੜ ਗਿਆ ਵਾ।
ਯਾਨੀ ਕਿ ਪੂਰਾ ਪੋਲਟਰੀ ਫਾਰਮ ਖਤਮ।
ਹਾਂਜੀ, ਖਤਮ ਹੈ। ਇਹ ਜਾਂ ਤੇ ਇਹਨੂੰ ਢਾਵਾਂਗੇ ਜਾਂ ਰਿਪੇਅਰ ਕਰਾਂਗੇ, ਕੁਝ ਵੀ ਕਰਾਂਗੇ, ਹਰੇ ਕੁਝ ਤੇ ਲੱਭਣ ਨਹੀਂ ਡਿਆ ਸਾਨੂੰ।
ਹੂੰ
ਮੇਰਾ ਫੀਡ ਵਾਲਾ ਗੋਦਾਮ ਹੈ, ਉਹ ਨਾਲ ਸਾਡੇ ਫੀਡ ਵਾਲੇ ਗੋਦਾਮ ਦੇ ਵਿੱਚ ਵੀ ਡੇਢ ਡੇਢ ਫੁੱਟ ਪਾਣੀ ਆ। ਜੋ ਵਿੱਚ ਮਾਲ ਹੀ ਕੱਚਾ ਮਾਲ ਬਣਾਉਣ ਵਾਲਾ ਸਭ ਕੁਝ ਖਤਮ ਹੋ ਗਿਆ ਹੋ ਗਿਆ ਵਾ।
ਹੂੰ ਤੇ ਡੰਗਰ ਵੀ ਪਤਾ ਨਹੀਂ ਲੱਗਿਆ ਕਿੱਥੇ ਗਏ ਕਿੱਥੇ, ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ?
ਬਹੁਤ ਅਸੀਂ ਕੋਸ਼ਿਸ਼ ਕੀਤੀ, ਲਾਗੇ ਲਾਗੇ ਪਿੰਡਾਂ ਦੇ ਵਿੱਚ ਫਿਰੇ ਆ, ਪਰ ਪਾਣੀ ਇੰਨਾ ਜ਼ਿਆਦਾ ਸੀ, ਲੱਭੇ ਹੀ ਨਹੀਂ ਡੰਗਰ ਗਏ ਕਿੱਥੇ ਆ।
ਤੇ ਇਹ ਬੜਾ ਨੁਕਸਾਨ ਹੋਇਆ ਹੈ ਮਾਤਾ ਜੀ, ਕਿਉਂਕਿ ਤੁਸੀਂ ਵੀ ਅਹ, ਨਾਲ ਹੀ ਰਹਿੰਦੇ ਹੋ, ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਅਹ, ਦੇਖਣ ਨੂੰ ਮਿਲ ਰਿਹਾ, ਡੰਗਰ ਵੀ।
ਹਾਂਜੀ, ਬਹੁਤ ਸਾਡਾ ਬਹੁਤ ਨੁਕਸਾਨ ਹੋਇਆ। ਡੰਗਰ ਕਰਜ਼ਾ ਚੁੱਕ ਚੁੱਕ ਕੇ ਬੱਚਿਆਂ ਨੇ ਬਣਾਇਆ ਜੀ, ਬਹੁਤ ਕਰਜ਼ਾ ਚੁੱਕਿਆ ਸੀ ਤੇ ਸਾਡਾ ਸਾਰਾ ਬਹੁਤ ਨੁਕਸਾਨ ਹੋਇਆ। ਪੋਲਟਰੀ ਫਾਰਮ ਵੀ ਸਾਡਾ ਰੋਡ ਖਰਾਬ ਹੋ ਗਿਆ, ਵਿੱਚ ਛੇ ਹਜ਼ਾਰ ਚੂਚਾ ਸੀ ਜਿਹੜਾ ਮਰ ਹੀ ਗਿਆ ਵਾ।
ਅਸੀਂ ਇਹਦੇ
ਪੋਲਟਰੀ ਫਾਰਮ ਬੱਚੇ ਨੇ ਬਹੁਤ ਮਿਹਨਤ ਕੀਤੀ ਸੀ, ਸਰਕਾਰ ਕੋਲੋਂ ਹੀ ਕਰਜ਼ਾ ਚੁੱਕਿਆ ਸੀ, ਬੈਂਕਾਂ ਦੀਆਂ ਅਸੀਂ ਲਿਮਟਾਂ ਬਣਾਈਆਂ ਹੋਈਆਂ, ਕਿੱਦਾਂ ਤਾਰਾਂਗੇ? ਸਾਡਾ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ।
ਹੂੰ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਪ੍ਰਸ਼ਾਸਨ ਵਗੈਰਾ ਇੱਥੇ ਤੱਕ ਪਹੁੰਚਿਆ ਕੁਝ? ਪਹੁੰਚ
ਨਹੀਂ ਜੀ ਨਹੀਂ, ਸਿਰਫ ਕੱਲ ਮੁਕੇਰੀਆਂ ਤੋਂ ਆਏ ਸੀ, ਉਹਨਾਂ ਨੇ ਹੈਲਪ ਕੀਤੀ।
ਹੂੰ
ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਕਰਾਂਗੇ ਚਾਰਾ।
ਡਾਕਟਰ ਸਾਹਿਬ ਆਏ ਸੀ ਨਿਰਮਲ ਢਿੱਲੋਂ।
ਡਾਕਟਰ ਸਾਹਿਬ ਗੁਰਦਾਸ ਗੁਰਦਾਸਪੁਰ ਤੋਂ ਆਏ ਸੀ।
ਨਹੀਂ, ਡੇਰਾ ਸਾਡੇ ਜਿਹੜੇ ਇੱਥੋਂ ਇੰਚਾਰਜ ਆ ਨਾ ਨਿਰਮਲ ਢਿੱਲੋਂ ਡਾਕਟਰ ਸਾਹਿਬ, ਉਹ ਆਏ ਸੀ ਕੱਲ ਤੇ ਨਾਲੇ ਪਟਵਾਰੀ ਸਾਹਿਬ ਆਏ ਨੇ।
ਹੂੰ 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 ਤੇ ਮਾਤਾ ਜੀ, ਇਹ ਮਾਰ ਕਿੱਥੋਂ ਪਈ ਹੈ? ਜਿੱਦਾਂ ਭਾਜੀ ਤੁਸੀਂ ਵੀ ਦੱਸ ਰਹੇ ਸੀਗੇ ਦੋਵੇਂ ਪਾਸੇ ਤੋਂ।
ਸਾਹਮਣੇ ਤੁਸੀਂ ਹੈ ਜੀ, ਉੱਥੋਂ ਸਾਨੂੰ ਸਿੱਧੀ ਮਾਰ ਪਈ ਆ। ਵੇਖੋ ਹਜੇ ਵੀ ਸਾਡੇ ਪਾਣੀ ਆ ਜੀ।
ਹੂੰ
ਸਾਡੇ ਤੋਂ ਛੇਆਂ ਛੇਆਂ ਬੰਨਾਂ ਦਾ ਪਾਣੀ ਪਿਆ ਸਾਨੂੰ, ਛੇ ਬੰਨ ਲਾਗੋ ਲਾਗੇ ਟੁੱਟੇ ਆ,
ਸਾਡੇ
ਹੂੰ
ਸਾਰਾ ਹੀ ਪਾਣੀ ਇੱਥੋਂ ਦੀ ਸਾਰਾ ਲੰਘਿਆ ਵਾ।
ਹੂੰ
ਹਾਂਜੀ ਸਰ,
ਅੱਜ ਦਸ ਦਿਨ ਹੋ ਗਿਆ, ਸਾਡੇ ਡੰਗਰ ਵੇਖੋ ਹਜੇ ਵੀ ਬਈਆਂ ਪਾਣੀ 'ਚ ਬੈਠੀਆਂ ਵਾ।
ਪਾਣੀ ਦੇ ਵਿੱਚ ਨੇ।
ਹੂੰ
ਬਹੁਤ ਜ਼ਿਆਦਾ ਨੁਕਸਾਨ ਹੈ ਸਾਡੇ।
ਹਰੇ ਮੈਂ ਫਾਰਮ ਹੀ ਨਵਾਂ ਬਣਾਇਆ ਅਕਤੂਬਰ ਮਹੀਨੇ ਦੇ ਵਿੱਚ ਤੇ ਮੈਂ ਸ਼ੁਰੂ ਕੀਤਾ ਇਹ ਫਾਰਮ ਬਣਾਉਣਾ, ਤੇ ਮੈਂ ਕਿੱਥੋਂ ਪੂਰਾ ਕਰ ਲਾਂਗਾ?
ਹੂੰ
ਮੇਰੇ ਸਾਰੇ ਮੰਨ ਲਓ ਹੁਣ ਕੀਮਤ ਸਾਰੇ ਡੰਗਰ ਵੀ ਜ਼ਿਆਦਾਤਰ ਰੁੜ ਗਏ ਨੇ ਤੇ ਬੈਂਕਾਂ ਦੀਆਂ ਕਿਸ਼ਤਾਂ ਖੜੀਆਂ, ਉਹਨਾਂ ਨੂੰ ਵੀ ਆਪਾਂ ਪੈਸੇ ਦੇਣੇ ਪੈਣੇ ਜੋ ਮਰਜ਼ੀ ਕਰੀਏ।
ਹੂੰ ਇਹ ਬੜਾ ਔਖਾ ਘੜੀ ਹੈ ਮਾਤਾ ਜੀ, ਬਹੁਤ ਔਖੀ, ਬਹੁਤ ਔਖੀ ਘੜੀ ਹੈ, ਕਿਉਂਕਿ ਇਸ ਟਾਈਮ ਇੰਨਾ ਕਰਜ਼ਾ ਲੈ ਕੇ ਸਾਰਾ ਕੁਝ ਕਰਨਾ ਔਰ ਅਚਾਨਕ ਹੀ ਇੱਕ ਦਿਨ 'ਚ।
ਬਹੁਤ ਜ਼ਿਆਦਾ ਔਖੀ ਕਰੀਏ ਸਰ।
ਅਚਾਨਕ ਹੀ ਪਤਾ ਨਹੀਂ ਲੱਗਾ, ਇੱਕੋ ਦਮ ਪਾਣੀ ਆ ਗਿਆ ਸੀ। ਅਸੀਂ ਤੇ ਥੱਲੇ ਰਹਿੰਦੇ ਹਾਂ, ਬਹੁਤ ਔਖਾ ਉੱਪਰ ਜੋ ਖਾਣ ਪੀਣ ਵਾਸਤੇ ਆ।
ਹੂੰ ਅਸੀਂ ਇਸ ਵੇਲੇ ਵੀ ਛੱਤ ਤੇ ਖੜੇ ਹਾਂ, ਹਜੇ ਵੀ ਕੁਝ ਨਹੀਂ ਪਤਾ ਕਿਉਂਕਿ ਪਾਣੀ ਦਾ ਲੈਵਲ ਦੁਬਾਰਾ ਤੋਂ ਵੱਧ ਗਿਆ ਸੀ ਭਾਜੀ,
ਹਾਂਜੀ ਹਾਂਜੀ ਜੀ, ਕੱਲ ਵੀ ਵੱਧ ਗਿਆ ਸੀ, ਕੱਲ ਵੀ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਬਹੁਤ ਜ਼ਿਆਦਾ ਲੱਗ।
ਇੱਕਦਮ ਇੱਕਦਮ ਹੀ ਪਾਣੀ ਇੱਕ ਫੁੱਟ ਵੱਧ ਜਾਂਦਾ ਵਾ ਤੇ ਰਾਤ ਨੂੰ ਸਵੇਰੇ ਵੇਖੀ ਤਾਂ ਥੋੜਾ ਬਹੁਤਾ ਘਟ ਜਾਂਦਾ, ਸ਼ਾਮ ਨੂੰ ਫੇਰ ਪਾਣੀ ਵੱਧ ਜਾਂਦਾ ਵਾ।
ਯਾਨੀ ਕਿ ਅਜੇ ਵੀ ਇਸ ਤਰ੍ਹਾਂ ਦੀ ਚੱਲ ਰਹੇ ਹਾਲਾਤ।
ਇਸ ਤਰ੍ਹਾਂ ਦਾ ਹੀ ਹਾਲ ਆ।
ਹਾਂ, ਕੋਈ ਲਾਈਟ ਨਹੀਂ ਇੱਥੇ, ਕੁਛ ਨਹੀਂ ਆ, ਬਸ ਏਦਾਂ ਹੀ ਰਹਿੰਦੇ ਆ। ਰਾਤ ਨੂੰ ਟਾਰਚ ਮਾਰ ਮਾਰ ਕੇ ਸਾਰੀ ਸਾਰੀ ਰਾਤ ਅਸੀਂ ਬੈਠ ਕੇ ਕੱਢਦੇ ਆ ਵੀ ਜਿਹੜੇ ਸਾਡੇ ਇੰਨੇ ਕੁ ਬਚੇ ਆ ਬਚੇ ਰਹਿਣ।
ਜਾਗਦੇ ਰਹੀਦਾ ਕਿ ਕਿਤੇ ਪਾਣੀ ਨਾ ਵੱਧ, ਜਿੰਨੇ ਬਚੇ ਆ ਇਹ ਬਚੇ ਰਹਿਣ, ਇਹ ਨਾ ਡੰਗਰ ਕਿਤੇ ਬਾਹਰ ਨਿਕਲ ਜਾਣ। ਸਾਰੀ ਰਾਤ ਏਦਾਂ ਜਾਗਦੇ ਲੰਘ ਜਾਂਦੀ ਆ ਸਾਡੀ।